ਇੱਕ ਪਾਈ ਰਾਜਾ ਸੀਗਾ ਉਹ ਸੌਨ ਨੇ ਨੂੰ ਦੁੱਧ ਪੀਂਦਾ ਹੁੰਦਾ ਹਰ ਰੋਜ਼ ਰਸੋਈਏ ਦੀ ਡਿਊਟੀ ਲੱਗੀ ਸੀ ਵੀ ਗਰਮ ਦੁੱਧ ਤਾਂ ਸੌਨ ਨੇ ਨੂੰ ਦੁੱਧ ਪਿਆਣਾ ਤੇ ਜਦੋਂ ਨਾ ਪਾਈ ਤਿਹਾਂ ਤੇ ਵੀ ਸੌਨ ਨੇ ਨੂੰ ਦੁੱਧ ਪਿਆਣਾ ਉਹ ਰੋਜ਼ ਪਿਆਇਆ ਕਰੇ ਇੱਕ ਦਿਨ ਕੀ ਹੋਇਆ ਉਹਦੇ ਵਿੱਚ ਸੱਪ ਬਿਸਕੋਲ ਗਿਆ ਦੁੱਧ ਚ ਜਦੋਂ ਸੌਨ ਨੇ ਨਾ ਦੁੱਧ ਪੀ ਲਿਆ ਅੰਨੇ ਮਰ ਗਏ ਸਾਰੇ ਰਾਜੇ ਨੇ ਸੋਚਿਆ ਵੀ ਵੱਡਾ ਪਾਪ ਹੋ ਗਿਆ ਵੀ ਆਪਾਂ ਪਿੰਡ ਸਾਡੀ ਹੂੰ ਇਹਦਾ ਪਾਪ ਆ ਪਤੂਰੇ ਨਾਲ ਹੂੰ ਤੁਰਿਆ ਜਾਂਦਾ ਹੂੰ ਕਿਸੇ ਪਿੰਡ ਦੇ ਵਿੱਚ ਨਿਹਰਾ ਹੋ ਗਿਆ ਦਨ ਸਿੱਪ ਗਿਆ ਹੂੰ ਰਾਜਾ ਕਹਿੰਦਾ ਭਾਈ ਮੈਂ ਰਾਤ ਕੱਟਣੀ ਆ ਕਹਿੰਦਾ ਜੀ ਸਾਡੇ ਇੱਕ ਦੋ ਭੈਣ ਭਾਈ ਨੇ ਰੱਬ ਦੇ ਭਗਤ ਨੇ ਉਹ ਰੋਟੀ ਪਾਣੀ ਦਿੰਦੇ ਨੇ ਹੂੰ ਦਰਬੇਸ਼ੀ ਦੀ ਰਾਤ ਉਹ ਕਟਾਉਂਦੇ ਨੇ ਹੂੰ ਕਹਿੰਦਾ ਵੀ ਠੀਕ ਐ ਵਾਗ ਗਿਆ ਉਹਨਾਂ ਦੇ ਘਰੀ ਕਿਆ ਜਦੋਂ ਮੰਨ ਕੇ ਚਾਲਾ ਗਾਹ ਭਗਤੀ ਤੇ ਬੈਠੇ ਨੇ ਮੁੰਡੇ ਦੀ ਭਗਤੀ ਖੁੱਲੀ ਉਹਨੇ ਭਾਣ ਨੂੰ ਕਿਹਾ ਕਹਿੰਦਾ ਭਾਣੇ ਕੋਈ ਦਰਬੇਸੀ ਬੈਠਾ ਪਰਦੇਸੀ ਬੰਦਾ ਭੋਜਨ ਬਣਾ ਲੈ ਲੇਕਨ ਤੂੰ ਉੱਠ ਉੱਠ ਕੇ ਕਹਿੰਦੇ ਆ ਕਹਿੰਦਾ ਭਾਣੇ ਅੱਜ ਥੋੜਾ ਜਿਹਾ ਵੱਧ ਨਹੀਂ ਲੱਗਣ ਲੱਗਿਆ ਕਹਿੰਦੇ ਭਾਈ ਕੰਨ ਨਹੀਂ ਸੌ ਅੰਨਾ ਮਰਿਆ ਕਿਸੇ ਰਾਜੇ ਤੋਂ ਰਾਜੇ ਨੇ ਅਖੇ ਵੀ ਤਾਂ ਗੱਲ ਸਮਝ ਕੇ ਚੱਲਾਂਗੇ ਆਪਾਂ ਇਹ ਤਾਂ ਆਪਾਂ ਤੋਂ ਹੋਇਆ ਕੰਮ ਕਹਿੰਦੀ ਉਹ ਫੈਸਲਾ ਹੋ ਰਿਹਾ ਸੀ ਦਾਲਤ ਚੋ ਤਹਾਂ ਕਹਿੰਦੀ ਉਹ ਸੁਣਦੀ ਸੀ ਮੈਂ ਕਹਿੰਦੀ ਉਹ ਕਹਿੰਦਾ ਭਾਈ ਫਿਰ ਫੈਸਲਾ ਹੋ ਗਿਆ ਕਹਿੰਦੀ ਨਾ ਜੀ ਧੂਰਾ ਰਹੇਗਾ ਕੱਲ ਨੂੰ ਕਹਿੰਦਾ ਭਾਈ ਫੈਸਲਾ ਸੁਣ ਕੇ ਜਾਂ ਫਿਰ ਮੈਂ ਕਹਿੰਦਾ ਕੋਈ ਨਾ ਸੁਣਾ ਦੇ ਕਹਿੰਦੀ ਭਾਈ ਜੇ ਮੈਂ ਫੈਸਲਾ ਦੱਸ ਦੇਂਗੀ ਹੁਣ ਮੰਨ ਕੇ ਚੱਲ ਦੂਜੇ ਦਿਨ ਲਗਣ ਲੱਗਿਆ ਭਗਤੀ ਤੇ ਬੈਠੇ ਤਾਂ ਫੈਸਲਾ ਤਾਂ ਹੁਣ ਹੁੰਦਾ ਹੈ ਦਾਲਤ ਚੋ ਉਧਰੋਂ ਉਸ ਪਿੰਡ ਦਾ 100 ਬੰਦਾ ਸੱਥਾਂ 'ਚ ਇਕੱਠਾ ਹੋ ਕੇ ਕਹਿੰਦੇ ਰਾ ਆਪਾਂ ਕਹਿੰਦੇ ਦੀ ਫਲਾਣਿਆਂ ਦੀ ਕੁੜੀ ਉਹ ਆ ਭਗਤਨੀਆ ਫਲਾਣਾ ਧਮਕਾ ਕੱਲ ਦਾ ਰਾਜਾ ਉਹਨਾਂ ਦੇ ਘਰੇ ਗਿਆ ਹਜੇ ਨਹੀਂ ਨਿਕਲਿਆ ਨਿੰਦਿਆ ਹੋਣ ਲੱਗੀ ਜਦੋਂ ਨਿੰਦਿਆ ਹੋਈ ਤਾਂ ਹਾਂ ਧਰਮ ਰਾਜ ਨੇ ਕਿਹਾ ਕਹਿੰਦਾ ਵੀ ਇਹ ਤਾਂ ਪਾਪੀ ਕੌਣ ਹੈ ਵੀ ਸੱਪ ਹੈ ਕਹਿੰਦੇ ਨਹੀਂ ਰਾਜਾ ਹੈ ਨਹੀਂ ਹੋਰ ਸੋਈਆ ਨਹੀਂ ਕਹਿੰਦੇ ਹੋਰ ਪਾਪੀ ਕਿਹੜਾ ਕਹਿੰਦਾ ਉਹ ਅਜੇ ਤਾਂ ਨੰਦਕ ਕਰ ਰਹੇ ਨੇ ਕਿਉਂ ਕੁੜੀ ਨੂੰ ਗਲਤ ਬਣਾ ਰਹੇ ਸੀ ਕਹਿੰਦਾ ਨਿੰਦਕਾਲਾ ਪਾਪੀ ਐ ਕੁੜੀ ਨੇ ਫੈਸਲਾ ਸੁਣ ਲਿਆ ਪਾਪ ਕੱਟ ਕੇ ਉੱਥੋਂ ਆ ਗਈ ਕਹਿੰਦੀ ਲਓ ਜੀ ਸੁਣੋ ਹੁਣ ਫਿਰ ਕੀ ਫੈਸਲਾ ਹੋਇਆ ਕਹਿੰਦਾ ਹਾਂ ਦੱਸ ਭਈ ਫੈਸਲਾ ਸੁਣਨ ਦਾ ਮਰੀ ਖੜਨ ਕਹਿੰਦੀ ਜੀ ਜਿਹੜਾ ਸੋਅਨਾਂ ਮਰਿਆ ਉਹਦੇ ਜੋ ਪਾਪੀ ਨਾ ਤਾਂ ਰਾਜੇ ਨਹੀਂ ਉਹਦੇ ਜੋ ਪਾਪੀ ਐ ਰਸੋਈਆ ਨਹੀਂ ਪਾਪੀ ਐ ਸੱਪ ਤਿੰਨੀ ਨਹੀਂ ਹੋ ਪਾਪੀ ਕਹਿੰਦਾ ਫੇ ਪਾਪੀ ਕੌਣ ਹੈ ਕਹਿੰਦੀ ਸਾਡੇ ਪਿੰਡ ਦਾ 100 ਬੰਦਾ ਪਾਪੀ ਹੈ ਹੂੰ ਸਾਡੇ 100 ਬੰਦਾ ਕਿਵੇਂ ਹੋ ਗਿਆ ਭਾਈ ਪਾਪੀ ਹੂੰ ਕਹਿੰਦੀ ਜਿਸ ਵਕਤ ਫੈਸਲਾ ਹੋ ਰਿਹਾ ਸੀ ਉਸ ਵਕਤ ਮੈਨੂੰ ਨਿੰਦੀ ਜਾਂਦੀ ਸੀ ਹੂੰ ਉਹਨਾਂ ਨੇ ਪਾਪ ਆਪ ਦੇ ਆਪਣੇ ਤੇ ਹੂੰ ਰਾਜਾ ਹੱਸ ਕੇ ਕਹਿੰਦਾ ਭਾਈ ਮੈਥੋਂ ਨਾ ਮਰੇ ਕਹਿੰਦੀ ਰਾਜਾ ਜਿੱਧਰੋਂ ਆਇਆ ਉਧਰ ਹੀ ਵਗ ਜਾ ਤੇਰਾ ਪਾਪ ਕੱਟਿਆ ਗਿਆ ਹੂੰ ਰਾਜਾ ਭਾਈ ਤੁਰ ਕੇ ਅੰਦਰ ਆ ਦੇ ਕਹਿੰਦਾ ਰੇ ਆ ਕੇ ਇਹ ਸੂਈਆ ਸੱਤ ਲਿਆ ਕਹਿੰਦਾ ਵੀ ਆਪਾਂ ਤੋੜਾ ਪਾਪ ਹੋਇਆ ਪਾਪ ਕਹਿੰਦਾ ਫਲਾਣੇ ਪਿੰਡ ਦੇ 100 ਬੰਦੇ ਨੇ ਲੈ ਲਿਆ ਆਪਾਂ ਨੂੰ ਪਾਪ ਨਹੀਂ ਲੱਗਦਾ ਇਹ ਚੀਜ਼ ਦਾ ਉਹ ਕਹਿੰਦਾ ਜੀ ਤੁਹਾਨੂੰ ਕੀ ਪਤਾ ਲੱਗਿਆ ਕਹਿੰਦਾ ਮੈਂ ਸਹਿਰ ਛੱਡ ਕੇ ਭੱਗ ਗਿਆ ਸੀ ਵੀ ਆਪਾਂ ਮੁੜ ਕੇ ਸਹਿਰ ਚ ਪਰਤਦੇ ਨਹੀਂ ਕਹਿੰਦਾ ਕਿ ਮੈਂ ਬਹੁਤ ਵਧੀਆ ਵਿਦਮਾਨ ਬੰਦੇ ਨੇ ਭੈਣ ਭਰਾ ਉਹ ਤਾਂ ਹਾਂ ਤਾਂ ਦਰਗਾਹ ਚ ਹੋ ਜਾਂਦੇ ਨੇ ਉਹਨਾਂ ਦੀ ਜਿਹੜੀ ਰੂਹ ਹੈ ਨਾ ਦਰਗਾਹ 'ਚ ਹੁੰਦੀ ਆ ਤਹਾਂ ਜਦੋਂ ਵਕਤੀ ਤੇ ਬੰਦ ਨਹੀਂ ਕਹਿੰਦਾ ਉਹ ਕੁੜੀ ਨੇ ਮੈਨੂੰ ਫੈਸਲਾ ਦੱਸਿਆ ਫਿਰ ਵੀ ਵੀ ਉਹ ਸੌਣੇ ਦਾ ਪਾਪ ਸਾਡੇ ਪਿੰਡ ਦੇ ਨੂੰ 100 ਬੰਦੇ ਨੂੰ ਲੱਗਿਆ